ਬਾਬਾ ਬਕਾਲਾ ਸਾਹਿਬ ਦੀ ਧਰਤੀ ਗਵਾਹੀ ਦਿੰਦੀ ਹੈ। 6.75 ਸਾਲਾਂ ਦੀ ਭਗਤੀ ਤੋਂ ਬਾਅਦ ਆ ਪਟਨੇ ਦੀ ਧਰਤੀ ਤੇ ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ
ਆਪੇ ਗੁਰੂ ਚੇਲਾ।
ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਹੁੰਦਾ ਤੇ ਉਸ ਵੇਲੇ ਗੁਰੂ ਤੇਗ ਬਹਾਦਰ ਮਹਾਰਾਜ ਅਸਾਮ ਦੀ ਧਰਤੀ ਤੇ ਆ। ਅਸਾਮ ਦੀ ਧਰਤੀ ਤੋਂ ਮਹਾਰਾਜ ਨੇ ਸੁਨੇਹਾ ਭੇਜਿਆ ਸੀ ਕਿ ਸਾਹਿਬਜ਼ਾਦੇ ਦਾ ਨਾਮ ਗੋਬਿੰਦ ਰਾਏ ਰੱਖ ਦਿਓ। ਸਾਹਿਬਜ਼ਾਦੇ ਦਾ ਨਾਮ ਰੱਖ ਦਿੱਤਾ ਗਿਆ। ਸਤਿਗੁਰੂ ਅਸਾਮ ਦੀ ਧਰਤੀ ਤੋਂ ਪਟਨੇ ਦੀ ਧਰਤੀ ਤੇ ਨਹੀਂ ਗਏ। ਕਿੱਥੇ ਗਏ ਜੀ? ਮਾਖੋਵਾਲ ਦੀ ਧਰਤੀ। ਮਾਖੋਵਾਲ ਦੀ ਧਰਤੀ ਉਹ ਧਰਤੀ ਆ ਜਿਹੜੀ ਨੌਵੇਂ ਗੁਰੂ ਨਾਨਕ ਨੇ ਉਸ ਵੇਲੇ ਰਾਜੇ ਭੀਮ ਚੰਦ ਦੇ ਕੋਲੋਂ 2700 ਮੋਹਰਾਂ ਦੇ ਕੇ ਮੁੱਲ ਖਰੀਦੀ ਸੀ। ਮੁੱਲ ਖਰੀਦੀ ਧਰਤੀ ਜਦ ਆਪਣੀ ਹੋ ਗਈ, ਫਿਰ ਨਾਮ ਵੀ ਬਦਲ ਦਿੱਤਾ। ਨਾਮ ਕੀ ਰੱਖਿਆ ਜੀ? ਸਤਿਕਾਰਯੋਗ ਮਾਤਾ ਨਾਨਕੀ ਦੇ ਨਾਮ ਤੇ ਚੱਕ ਨਾਨਕੀ। ਹੁਣ ਸਤਿਗੁਰਾਂ ਚੱਕ ਨਾਨਕੀ ਵਸਾਈ, ਪਰਿਵਾਰ ਨੂੰ ਸੁਨੇਹਾ ਭੇਜਿਆ ਵੀ ਪਟਨੇ ਦੀ ਧਰਤੀ ਤੋਂ ਚੱਕ ਨਾਨਕੀ ਦੀ ਧਰਤੀ ਤੇ ਆ ਜਾਓ। ਸਾਰੇ ਪਰਿਵਾਰ ਚੱਕ ਨਾਨਕੀ ਦੀ ਧਰਤੀ ਤੇ ਆਇਆ। ਅੱਜ ਕਹਿੰਦੇ ਨੌਵੇਂ ਸਾਹਿਬ ਨੇ 4.75 ਸਾਲਾਂ ਬਾਅਦ ਪਹਿਲੀ ਵਾਰ ਪੁੱਤ ਦੇ ਮੁਖ ਨੂੰ ਵੇਖਿਆ। ਤੇ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਨੇ ਸਭ ਤੋਂ ਪਹਿਲਾਂ ਗੁਰੂ ਪਿਤਾ ਦੀਆਂ ਪਰਕਰਮਾ ਕੀਤੀਆਂ, ਸਤਿਗੁਰਾਂ ਨੂੰ ਨਮਸਕਾਰ ਕੀਤੀ। ਗੁਰੂ ਤੇਗ ਬਹਾਦਰ ਮਹਾਰਾਜ ਨੇ ਪੁੱਤ ਨੂੰ ਗੋਦ ਵਿੱਚ ਬਹਾਇਆ, ਘੁੱਟ ਕੇ ਸੀਨੇ ਨਾਲ ਲਾਇਆ, ਰੱਜ ਕੇ ਪਿਆਰ ਕੀਤਾ। ਆਖਿਆ, ਮੇਰੇ ਪੁੱਤਰ ਜੀ, ਸੋਹਣੇ ਮੁਖ ਦੇ ਵਿੱਚੋਂ ਕੁਝ ਸੁਣਾਓ। ਮਾਂ ਬਾਪ ਜਦੋਂ ਬੱਚਾ ਜੰਮਦਾ ਵਾ ਨਾ, ਉਹਦੀ ਕੋਸ਼ਿਸ਼ ਹੁੰਦੀ ਆ ਵੀ ਬੱਚੇ ਨੂੰ ਕੁਝ ਨਾ ਕੁਝ ਸਿਖਾ ਦਿੱਤਾ ਜਾਵੇ। ਇਹ ਵਿਰਲੇ ਪਰਿਵਾਰ ਆ ਅੱਜ ਦੇ ਸਮੇਂ ਦੇ ਅੰਦਰ, ਕਿਉਂਕਿ ਬੱਚੇ ਨਾ ਖਾਲੀ ਕਾਗਜ਼ ਕਹਿ ਲਓ, ਖਾਲੀ ਮੈਮਰੀ ਕਾਰਡ ਕਹਿ ਲਓ, ਉਹਦੀ ਤਰ੍ਹਾਂ ਜੋ ਭਰ ਦਿਓਗੇ, ਜੋ ਲਿਖ ਦਿਓਗੇ, ਬੱਚੇ ਨੇ ਉਹ ਕੁਝ ਹੀ ਸਿੱਖ ਲੈਣਾ। ਤੇ ਕਹਿੰਦੇ 4.75 ਸਾਲ ਦੀ ਉਮਰ ਆ ਮੇਰੇ ਸਾਹਿਬ ਦੀ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਕੁਝ ਸੁਣਾਓ। ਇਤਿਹਾਸਕਾਰ ਕਹਿੰਦੇ ਮੇਰੇ ਸਤਿਗੁਰੂ ਬਾਲਾ ਪ੍ਰੀਤਮ ਜੀ ਨੇ ਇੱਕ ਪੂਰਾ ਆਨੰਦ ਸਾਹਿਬ ਦਾ ਪਾਠ ਗੁਰੂ ਪਿਤਾ ਦੀ ਗੋਦ ਵਿੱਚ ਬਹਿ ਕੇ ਸਾਰੀ ਸੰਗਤ ਨੂੰ ਸੁਣਾਇਆ। ਤੇ ਗੁਰੂ ਤੇਗ ਬਹਾਦਰ ਮਹਾਰਾਜ ਇੰਨੇ ਤਰੁੱਠਦੇ ਆ, ਇੰਨੇ ਪ੍ਰਸੰਨ ਹੁੰਦੇ ਆ, ਮੁਖ ਚੋਂ ਬਚਨ ਕੀਤਾ, ਲਾਲ ਜੀ, ਅੱਜ ਤੋਂ ਇਸ ਧਰਤੀ ਤੇ ਸਦਾ ਆਨੰਦ ਵਰਸੇਗਾ। ਅੱਜ ਤੋਂ ਇਸ ਧਰਤੀ ਦਾ ਨਾਮ ਆ ਜੀ ਆਨੰਦਾਂ ਦੀ ਪੁਰੀ ਸ੍ਰੀ ਆਨੰਦਪੁਰ
ਸਾਹਿਬ।
ਜਿੱਥੇ ਅੱਜ ਚਲੇ ਜਾਓ, ਅੱਜ ਵੀ ਆਨੰਦ ਵਰਸਦਾ ਹੈ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਕੋਲ ਰੋਜ਼ ਸੰਗਤਾਂ ਦਰਸ਼ਨ ਦੀਦਾਰਿਆਂ ਵਾਸਤੇ ਪਹੁੰਚਦੀਆਂ, ਰੌਣਕਾਂ ਲੱਗਦੀਆਂ, ਵੱਡੀ ਗਿਣਤੀ ਵਿੱਚ ਸੰਗਤਾਂ ਆ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਤੇ ਸਤਿਗੁਰਾਂ ਦੇ ਸਾਹਿਬਜ਼ਾਦੇ ਦੇ ਦਰਸ਼ਨ ਦੀਦਾਰ ਕਰਦੀਆਂ। ਉਸ ਵੇਲੇ ਸਮੇਂ ਦੇ ਬਾਦਸ਼ਾਹ ਨੇ ਅੱਤ ਚੁੱਕ ਦਿੱਤੀ ਆ। ਨਾਮ ਕੀ ਆ ਜੀ? ਧਿਆਨ ਨਾਲ ਸੁਣ ਲਿਓ। ਅਕਸਰ ਮੈਂ ਜ਼ਿਕਰ ਕਰਦੀ ਹੁੰਨੀ ਆ, ਇੱਥੋਂ ਜਾਂਦਿਆਂ ਜੇ ਤੁਹਾਨੂੰ ਕੋਈ ਸਵਾਲ ਕਰ ਲਿਆ ਵੀ ਅਸੀਂ ਕੀ ਸੁਣਾਇਆ ਸਟੇਜ ਤੇ, ਕੀ ਜਵਾਬ ਦੇਣਾ ਹੈ? ਕੁਝ ਨਹੀਂ ਆਉਂਦਾ। ਸਿੱਖਾਂ ਦੇ ਬੱਚੇ ਬੈਠੇ ਆ ਨਾ, ਹੌਲਾ ਮਹੱਲਾ ਆਉਂਦਾ ਹੀ ਟਰੈਕਟਰ ਟਰਾਲੀਆਂ ਸ਼ਿੰਗਾਰ ਕੇ ਹੌਲੇ ਮਹੱਲੇ ਨੂੰ ਤੁਰ ਪੈਂਦੇ ਆ। ਵਿਸਾਖੀ ਤੇ ਅਸੀਂ ਕੋਈ ਦਮਦਮਾ ਸਾਹਿਬ ਜਾਂਦਾ ਹੈ, ਕੋਈ ਅਨੰਦਪੁਰ ਸਾਹਿਬ ਨੂੰ ਜਾਂਦਾ ਹੈ, ਕੋਈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦਰਸ਼ਨ ਦੀਦਾਰਿਆਂ ਨੂੰ ਜਾਂਦਾ। ਸਭਾ ਦਾ ਹੀ ਵੇਖ ਲਓ ਕਿੰਨਾ ਇਕੱਠ ਹੁੰਦਾ। ਪੱਤਰਕਾਰ ਆਉਂਦੇ ਆ, ਹਰ ਇੱਕ ਦੇ ਹੱਥ ਵਿੱਚ ਮਾਈਕ ਆ, ਜਣੇ ਖਣੇ ਦੇ ਮੂੰਹ ਅੱਗੇ ਕਰੀ ਜਾਂਦੇ ਆ, ਸੁਣਾਓ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਮ, ਸੁਣਾ ਦਿਓ ਪੰਜਾਂ ਪਿਆਰਿਆਂ ਦੇ ਨਾਮ। ਆ ਚਿਹਰਿਆਂ ਤੇ ਐਡੇ ਐਡੇ ਦਾੜੇ ਹੁੰਦੇ ਆ ਤੇ ਅਸੀਂ ਐ ਮੈਕ ਪਾਸੇ ਕਰ ਦਿੰਦੇ ਆ ਵੀ ਨਾ, ਸਾਨੂੰ ਨਹੀਂ ਆਉਂਦਾ। ਦੱਸੋ ਜੀ, ਸਿੱਖਾਂ ਦੇ ਹੀ ਬੱਚੇ ਆ ਨਾ, 20-20, 25-25 ਸਾਲ ਦੀਆਂ ਉਮਰਾਂ ਹੋ ਗਈਆਂ। ਆ ਭੈਣਾਂ ਨੂੰ ਵੀ ਮੇਰਾ ਇਹੋ ਸਵਾਲ ਆ, ਸਾਨੂੰ ਇੰਨੀ ਉਮਰ ਦੇ ਵਿੱਚ ਅਜੇ ਤੱਕ 10 ਗੁਰੂਆਂ ਦੇ ਨਾਮ ਚੇਤਾ ਨਹੀਂ ਹੋਏ ਤੇ ਪੰਜਾਂ ਪਿਆਰਿਆਂ ਦੇ ਨਾਮ ਚੇਤਾ ਨਹੀਂ ਜੀ ਹੋਏ। ਇਹ ਨਲਾਇਕੀ ਨਹੀਂ ਤੇ ਹੋਰ ਕੀ ਆ? ਅਸੀਂ ਢੰਡੋਰਾ ਪਿੱਟਦੇ ਨਾ ਵੀ ਸਿੱਖੀ ਨੇ ਖਤਮ ਹੋ ਜਾਣਾ। ਪਹਿਲੀ ਗੱਲ, ਨਾ ਸਿੱਖੀ ਖਤਮ ਹੋਈ ਆ ਤੇ ਨਾ ਕਦੇ ਸਿੱਖੀ ਨੇ ਖਤਮ ਹੋਣਾ। ਕਿਵੇਂ? ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵਰ੍ਹਦਾ ਅਸੀਂ ਧੂੜ ਸਵਾਏ ਜਿਹੜੇ ਸਾਨੂੰ ਮਾਰਨਾ ਚਾਹੁੰਦੇ ਸੀ ਆਪ ਮਰ ਮਿਟ ਗਏ, ਪਰ ਖਾਲਸਾ ਪ੍ਰਗਟ ਹੋਇਆ ਵਾ।
ਹੋਏ।
ਜਿਹੜਾ ਪ੍ਰਗਟ ਹੁੰਦਾ ਵਾ ਨਾ, ਉਹ ਕਿਸੇ ਦੇ ਮੁਕਾਇਆਂ ਮੁੱਕਦਾ ਨਹੀਂ। ਜਿਹੜਾ ਜੰਮਦਾ ਵਾ, ਮਰਦਾ ਉਹ ਵਾ। ਤੇ ਸਾਨੂੰ ਗਰੀਬ ਨਵਾਜ ਮਹਾਰਾਜ ਨੇ ਆਖਿਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਕਮੀ ਕਿੱਥੇ ਆ, ਘਾਟ ਕਿੱਥੇ ਆ?
ਮੌਜ।
ਅੱਜ ਸਿੱਖੀ ਤੋਂ, ਇਤਿਹਾਸ ਤੋਂ, ਗੁਰਬਾਣੀ ਤੋਂ ਕੋਹਾਂ ਦੂਰ ਹੋ ਕੇ ਬਹਿ ਗਏ। ਅੱਜ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਸਟੇਜ ਤੇ ਖਲੋ ਕੇ, ਅੱਜ ਕੋਈ ਵਿਰਲਾ ਹੋਣਾ ਮਹਾਰਾਜ ਦੀ ਹਜ਼ੂਰੀ ਅੰਦਰ ਬੈਠਾ ਜਿਹਨੂੰ ਸ਼ੁੱਧ ਇੱਕ ਓੰਕਾਰ ਕਹਿਣਾ ਆਉਂਦਾ ਹੋਵੇ। ਕੀ ਪੜ੍ਹਦੇ ਅਸੀਂ? ਏਕ ਓੰਕਾਰ। ਕੋਈ ਕਹਿੰਦਾ ਏਕ ਓੰਕਾਰ। ਉਹਦਾ ਕਾਰਨ ਪਤਾ ਕੀ ਜੀ? ਕਸੂਰਵਾਰ ਪਤਾ ਕੌਣ ਆ? ਅੱਜ ਦੀਆਂ ਮਾਵਾਂ ਜਿਹੜੀਆਂ ਕਹਿੰਦੀਆਂ ਵੀ ਸਾਡੇ ਬੱਚੇ ਪੰਜਾਬੀ ਨਹੀਂ ਬੋਲ ਸਕਦੇ, ਨਾ ਘਰ ਨਾ ਸਕੂਲ। ਸਕੂਲਾਂ ਵਿੱਚ ਤੇ ਫਾਈਨ ਕਰ ਦਿੱਤਾ ਜਾਂਦਾ। ਵੇਖੋ, ਜਿਹਨੂੰ ਪੰਜਾਬੀ ਨਹੀਂ ਆਉਂਦੀ ਉਹਨੂੰ ਮੁਹਾਰਨੀ ਨਹੀਂ ਆਉਣੀ, ਤੇ ਜਿਹਨੂੰ ਮੁਹਾਰਨੀ ਨਹੀਂ ਆਉਣੀ ਉਹਨੇ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀਆਂ ਦੀ ਕਦੇ ਬਾਣੀ ਨਹੀਂ ਜੀ ਪੜ੍ਹ ਸਕਣੀ। ਗੁਰਬਾਣੀ ਉਹੀ ਪੜ੍ਹੂ ਨਾ ਜਿਹਨੂੰ ਮੁਹਾਰਨੀ ਆਊ। ਮੁਹਾਰਨੀ ਕਿਵੇਂ ਆਊ? ਜਦੋਂ ਪੰਜਾਬੀ ਸਿੱਖਾਂਗੇ, ਜਦੋਂ ਊੜਾ ਐੜਾ ਬਹਿ ਕੇ ਸਿੱਖਾਂਗੇ। ਅੱਜ ਜਿਹਨੂੰ ਊੜਾ ਐੜਾ ਆਉਂਦਾ ਹੈ, ਜਿਹਨੂੰ ਪੰਜਾਬੀ ਬੋਲਣੀ ਆਉਂਦੀ ਆ, ਅਸੀਂ ਉਹਨੂੰ ਅਨਪੜ੍ਹ ਕਹਿੰਦੇ ਆ। ਪਰ ਮੈਂ ਕਹਿੰਦੀ ਆ ਵੀ ਜਿਹਨੂੰ ਪੰਜਾਬ ਵਿੱਚ ਰਹਿ ਕੇ ਪੰਜਾਬੀ ਨਹੀਂ ਆਉਂਦੀ, ਸਭ ਤੋਂ ਵੱਡਾ ਅਨਪੜ੍ਹ ਉਹ ਜੇ। ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਇਤਿਹਾਸ ਸੁਣ ਰਹੇ ਹੋ ਨਾ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਅਨੇਕਾਂ ਭਾਸ਼ਾਵਾਂ ਦਾ ਗਿਆਨ ਸੀ। ਫਤਿਹ ਦੀ ਚਿੱਠੀ ਲਿਖੀ ਸੀ ਨਾ ਔਰੰਗਜ਼ੇਬ ਨੂੰ, ਮਹਾਰਾਜ ਨੇ ਫਾਰਸੀ ਵਿੱਚ ਲਿਖੀ ਸੀ ਫਤਿਹ ਦੀ ਚਿੱਠੀ ਸਮੇਂ ਦੇ ਬਾਦਸ਼ਾਹ ਨੂੰ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਵਰਗਾ ਦਾਨੀ ਕੋਈ ਨਹੀਂ, ਜਿਨ੍ਹਾਂ ਵਰਗਾ ਯੋਧਾ ਕੋਈ ਨਹੀਂ, ਜਿਨ੍ਹਾਂ ਵਰਗਾ ਸੰਤ ਕੋਈ ਨਹੀਂ, ਜਿਨ੍ਹਾਂ ਵਰਗਾ ਸਿਪਾਹੀ ਕੋਈ ਨਹੀਂ। ਤੇ ਸੱਚ ਕਰਕੇ ਜਾਣਿਓ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਵਰਗਾ ਕਵੀ ਵੀ ਕੋਈ ਨਹੀਂ। ਤੁਹਾਡੇ ਵਿੱਚ ਵੀ ਕੋਈ ਲਿਖਾਰੀ ਬੈਠਾ ਹੋਣਾ, ਕਿਸੇ ਦੀ ਸਿਫਤ ਵਿੱਚ ਇੱਕ ਲਾਈਨ ਬੋਲਣੀ ਵੀ ਹੋਵੇ ਨਾ, ਲਿਖਣਾ ਤਾਂ ਦੂਰ ਦੀ ਗੱਲ ਆ, ਤਾਂ ਵੀ ਚਾਰ ਪੰਜ ਅੱਖਰ ਜੋੜਨੇ ਪੈਂਦੇ ਆ। ਤਿੰਨ ਚਾਰ ਅੱਖਰ ਜੋੜਾਂਗੇ, ਫਿਰ ਇੱਕ ਲਾਈਨ ਬਣਾਵਾਂਗੇ। ਤਿੰਨ ਚਾਰ ਲਾਈਨਾਂ ਜੋੜਾਂਗੇ, ਇੱਕ ਪੈਰਾ ਬਣਾਵਾਂਗੇ ਤੇ ਚਾਰ ਪੰਜ ਪੈਰਿਆਂ ਦੀ ਇੱਕ ਕਵਿਤਾ ਤਿਆਰ ਕਰਾਂਗੇ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਬਲਿਹਾਰ ਜਾਵਾਂ, ਮੇਰੇ ਸਾਹਿਬ ਨੇ ਇੱਕ ਇੱਕ ਅੱਖਰ ਦੀ ਇੱਕ ਇੱਕ ਲਾਈਨ ਬਣਾ ਦਿੱਤੀ। ਪੜ੍ਹੋ ਜਾਪ ਸਾਹਿਬ। ਏਕ ਅਛਰੀ ਛੰਦ, ਅਜੈ, ਅਲੈ, ਅਭੈ, ਅਭੈ, ਅਭੂ, ਅਜੂ, ਅਨਾਸ, ਅਕਾਸ, ਅਗੰਜ, ਅਭੰਜ, ਅਲਖ, ਅਭਖ, ਅਕਾਲ, ਦਿਆਲ, ਅਲੇਖ, ਅਭੇਖ, ਅਨਾਮ, ਅਕਾਮ, ਅਗਾਹ, ਅਥਾਹ, ਅਨਾਥੇ, ਪਰਮਾਥੇ, ਅਜੋਨੀ, ਅਮੋਨੀ, ਨਾ ਰਾਗੇ, ਨਾ ਰੰਗੇ, ਨਾ ਰੂਪੇ, ਨਾ ਰੇਖੇ, ਅਕਰਮੰ, ਅਪਰਮੰ, ਅਗੰਜੇ
ਅਗੰਜੇ ਅਲੇਖੇ।
ਐਵੇਂ ਨਹੀਂ ਵਿਦਵਾਨ ਕਹਿੰਦਾ, ਉਸ ਨੀਲੇ ਘੋੜੇ ਵਾਲੇ ਦੀ ਕੋਈ ਗੱਲ ਸੁਣਾਈ ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਤਸਵੀਰ ਭਲਾ ਜੇ ਬਣ ਜਾਵੇ, ਜਜ਼ਬਾਤ ਬਣਾਏ ਉਹਦੇ ਨੈਣਾਂ ਵਿੱਚ ਜੋ ਮਸਤੀ ਹੈ, ਮੇਰੀ ਕਲਮ ਤੋਂ ਪਾਈ ਤੇ ਸਮੇਂ ਦਾ ਬਾਦਸ਼ਾਹ ਕੌਣ ਸੀ?
ਜਾਂਦੀ ਨਹੀਂ। ਜਾਂਦੀ ਨਹੀਂ। ਜਾਂਦੇ ਨਹੀਂ। ਜਾਂਦੀ ਨਹੀਂ।
ਆ ਮੈਂ ਔਰੰਗਜ਼ੇਬ ਦਾ ਪੂਰਾ ਨਾਮ ਦੱਸ ਦਵਾਂ, ਨੋਟ ਕਰ ਲਿਓ। ਅਬੂ ਜ਼ਫਰ ਮੁਹੀਉਦੀਨ ਮੁਹੰਮਦ ਔਰੰਗਜ਼ੇਬ ਆਲਮਗੀਰ ਮੁਆਸਰੇ ਆਲਮਗੀਰ। ਕੀ ਕਹਿੰਦਾ? ਮੈਂ ਬਸ ਇਸਲਾਮ ਤੋਂ ਬਿਨਾਂ ਕੋਈ ਦੂਜਾ ਧਰਮ ਵੇਖਣਾ ਨਹੀਂ ਜੇ ਚਾਹੁੰਦਾ। ਮੰਦਰ ਸ਼ਿਵਾਲੇ ਹਿੰਦੂਆਂ ਦੇ ਢਾਏ ਗਏ। ਕਸ਼ਮੀਰ ਦਾ ਸੂਬੇਦਾਰ ਸ਼ੇਰ ਅਫਗਨ ਖਾਂ ਹਿੰਦੂਆਂ ਵਾਸਤੇ ਕਾਲ ਬਣ ਗਿਆ। ਅੱਜ ਜਿਹੜੇ ਬੈਠੇ ਨਾ ਵੱਡੇ ਵੱਡੇ ਅਹੁਦਿਆਂ ਤੇ ਆ, ਬੜੇ ਬਾਂਦਰ ਸੈਨਾ ਵਾਲੇ ਵੀ ਤੁਸੀਂ ਬਕਵਾਸ ਕਰਦੇ ਵੇਖੇ ਆ, ਮੈਂ ਫਲਾਣਾ ਜੱਟ, ਮੈਂ ਉਹ ਜੱਟ। ਸਿਆਣੇ ਕਹਿੰਦੇ ਨਾ ਵੀ ਚਿੱਕੜ ਦੇ ਵਿੱਚ ਪੈਰ ਮਾਰੋਗੇ ਤੇ ਛਿੱਟੇ ਆਪਣੇ ਤੇ ਪਵੇਗੇ। ਏਦਾਂ ਹੀ ਆ ਨਾ, ਮੂਰਖਾਂ ਦੇ ਨਾਲ ਮਹਾਰਾਜ ਕਹਿੰਦੇ ਲੁੱਝਣਾ ਨਹੀਂ ਚਾਹੀਦਾ। ਇਹ ਉਹ ਲੋਕ ਨੇ ਜਿਨ੍ਹਾਂ ਦੇ ਕਦੇ ਵੱਡ ਵਡੇਰਿਆਂ ਨੂੰ ਗਵਾਲੀਅਰ ਦੇ ਕਿਲੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਰਿਹਾਅ ਕਰਾ ਕੇ ਆਏ ਸੀ। ਤੇ ਜਿਹੜੇ ਅੱਜ ਕਹਿੰਦੇ ਵੀ ਅਸੀਂ ਸਿੱਖਾਂ ਨੂੰ ਵੇਖਣਾ ਨਹੀਂ ਚਾਹੁੰਦੇ, ਉਹ ਧਿਆਨ ਦੇ ਨਾਲ ਸੁਣ ਲੈਣ। ਉਸ ਵੇਲੇ ਇੱਕ ਹਿੰਦੂ ਦਾ ਮੂੰਹ ਇਹਨਾਂ ਜਰਵਾਣਿਆਂ ਨੇ ਥੁੱਕਦਾਨੀ ਬਣਾ ਕੇ ਰੱਖ ਦਿੱਤਾ ਸੀ। ਬੜੇ ਦੇਵੀ ਦੇਵਤੇ ਅਰਾਧ ਕੇ ਵੇਖੇ, ਕੋਈ ਨਹੀਂ ਸੀ ਬੌੜਿਆ। ਅੰਤ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਚਰਨਾਂ ਤੇ ਆ ਕੇ ਭੁੱਬਾਂ ਮਾਰ ਮਾਰ ਕੇ, ਝੋਲੀਆਂ ਅੱਡ ਅੱਡ ਕੇ ਫਰਿਆਦ ਕੀਤੀ ਆ ਵੀ ਜੇ ਸਾਨੂੰ ਕੋਈ ਬਚਾ ਸਕਦਾ ਤੇ ਗੁਰੂ ਨਾਨਕ ਦਾ ਘਰ ਆ। ਸਾਨੂੰ ਉਹ ਧਰਮਾਤਮਾ ਚਾਹੀਦਾ ਜੋ ਆਪਣਾ ਪਾਵਨ ਪਵਿੱਤਰ ਲਹੂ ਆਹ ਧਰਤੀ ਤੇ ਡੋਲ੍ਹ ਕੇ ਸਾਡੇ ਡੁੱਬਦੇ ਧਰਮ ਨੂੰ ਬਚਾ ਸਕੇ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ 8.75 ਸਾਲ ਦੀ ਆ। ਆਖਿਆ, ਗੁਰੂ ਤੇਗ ਬਹਾਦਰ ਮਹਾਰਾਜ, ਆਪ ਤੋਂ ਵੱਡਾ ਧਰਮਾਤਮਾ ਕੋਈ ਹੋ ਨਹੀਂ ਸਕਦਾ, ਜਾਓ ਇਹਨਾਂ ਦੁਖੀਆਂ ਖਾਤਰ ਕੁਰਬਾਨ ਹੋ ਜਾਵੋ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਮੇਰੇ ਬੱਚਿਆ, ਜੇ ਮੈਂ ਸ਼ਹੀਦ ਹੋ ਗਿਆ ਤੇ ਤੂੰ ਯਤੀਮ ਹੋ ਜਾਏਂਗਾ। ਮਹਾਰਾਜ, ਜੇ ਮੇਰੇ ਇੱਕ ਦੇ ਯਤੀਮ ਹੋਣ ਨਾਲ ਦੁਨੀਆ ਦੇ ਲੱਖਾਂ ਪੁੱਤ ਯਤੀਮ ਹੋਣ ਤੋਂ ਬਚਦੇ ਤੇ ਤੇਰੇ ਗੋਬਿੰਦ ਨੂੰ ਯਤੀਮ ਹੋਏ ਦਾ ਕੋਈ ਦੁੱਖ ਨਹੀਂ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਦਿੱਲੀ ਚਾਂਦਨੀ ਚੌਂਕ ਵਿਖੇ ਸ਼ਹਾਦਤ ਹੁੰਦੀ ਆ। ਤਿੰਨ ਸਿੱਖ ਹੋਰ ਮਹਾਰਾਜ ਦੇ ਨਾਲ ਸ਼ਹੀਦੀ ਪ੍ਰਾਪਤ ਕਰਦੇ ਆ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ। ਹੁਣ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸੀਸ ਧੜ ਤੋਂ ਵੱਖ ਕੀਤਾ। ਸੀਸ ਕੌਣ ਉਠਾਉਂਦਾ ਜੀ? ਦਿਓ ਜਵਾਬ। ਸੀਸ ਕੌਣ ਲੈ ਕੇ ਆਇਆ ਸੀ? ਭਾਈ
ਭਾਈ ਜੈਤਾ ਜੀ।
ਤੇ ਮਹਾਰਾਜ ਦਾ ਧੜ ਕਿੱਥੇ ਗਿਆ ਜੀ? ਦੱਸੋ।
ਭਾਈ ਲੱਖੀ ਸ਼ਾਹ ਵਣਜਾਰੇ ਦੇ ਘਰ।
ਸਤਿਗੁਰਾਂ ਦਾ ਸੀਸ ਉਠਾਉਂਦਾ ਜੇ ਭਾਈ ਜੈਤਾ, ਤੇ ਮਹਾਰਾਜ ਦਾ ਧੜ ਕਿੱਥੇ ਜਾਂਦਾ ਜੀ? ਮਹਾਰਾਜ ਦੇ ਧੜ ਦਾ ਸੰਸਕਾਰ ਕੌਣ ਕਰਦਾ ਹੈ? ਇਤਿਹਾਸ ਅੰਦਰ ਦੋ ਸਿੱਖਾਂ ਦਾ ਜ਼ਿਕਰ ਹੈ ਜੀ। ਇੱਕ ਗੁਰੂ ਲਾਧੋਰੇ ਵਾਲਾ ਬਾਬਾ ਮੱਖਣ ਸ਼ਾਹ, ਬੋਲੋ ਗੱਜ ਕੇ, ਬਾਬਾ ਮੱਖਣ ਸ਼ਾਹ ਲੁਬਾਣਾ।
ਲੁਬਾਣਾ। ਤੇ ਦੂਜਾ
ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਧੜ ਦਾ ਸੰਸਕਾਰ ਕਰਨ ਵਾਲਾ ਬਾਬਾ ਲੱਖੀ ਸ਼ਾਹ ਵਣਜਾਰਾ, ਜਿਹਨੂੰ ਬਾਬਾ ਲੱਖੀ ਸ਼ਾਹ ਵਣਜਾਰਾ ਵੀ ਕਿਹਾ ਜਾਂਦਾ ਹੈ ਤੇ ਬਾਬਾ ਲੱਖੀ ਸ਼ਾਹ ਲੁਬਾਣਾ ਵੀ ਕਿਹਾ ਜਾਂਦਾ ਹੈ।
ਵਣਜਾਰਾ।
ਇਹ ਦੋਨੋਂ ਸਿੱਖ ਉਸ ਵੇਲੇ ਇੰਨੀ ਪਾਵਰ ਰੱਖਦੇ ਸੀ ਜਿਵੇਂ ਅੱਜ ਦੇ ਸਮੇਂ ਵਿੱਚ ਅੰਬਾਨੀ ਤੇ ਅਡਾਨੀ ਕੋਲ ਪਾਵਰ ਆ। ਸਰਕਾਰ ਕਹਿੰਦੀ ਸੀ, ਇੱਕ ਕਤਲ ਵੀ ਕਰ ਦਿਓਗੇ ਨਾ, ਤੁਹਾਨੂੰ ਉਹ ਕਤਲ ਵੀ ਮਾਫ। ਭਾਵੇਂ ਦਿੱਲੀ ਦੇ ਘਰ ਘਰ ਦੀ ਤਲਾਸ਼ੀ ਹੋ ਜਾਂਦੀ, ਪਰ ਬਾਬੇ ਲੱਖੀ ਸ਼ਾਹ ਵਣਜਾਰੇ ਦੇ ਘਰ ਦੀ ਤਲਾਸ਼ੀ ਨਹੀਂ ਸੀ ਹੋਣੀ। ਮਹਾਰਾਜ ਦੇ ਧੜ ਦਾ ਸੰਸਕਾਰ ਬਾਬਾ ਲੱਖੀ ਸ਼ਾਹ ਵਣਜਾਰਾ ਕਰਦਾ ਹੈ। ਹੁਣ ਕਹਿੰਦੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ।